ਚੌੜੇ ਤੋਂ ਜਿੰਨੇ ਮਰਜ਼ੀ ਕਰ ਲੈ, ਹੱਥ ਤੋਂ ਤੇਰੇ ਜਾਏਂਗੇ ਹੀ, ਪਹੁੰਚेंगे ਹੀ। ਹੋਰ ਆ ਜਾਏਗਾ, ਆ ਜਾਏਗਾ ਸਭ ਮਾਰ। ਆ ਗਿਆ, ਆ ਗਿਆ।
ਚੱਲ ਫੜ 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 ਆ ਚੀਜ਼ਾਂ।
ਤੇਰੇ ਸਟਾਰਟ।
ਲੋ ਜੀ ਬਾਬੇ, ਹੁਣ ਅਸੀਂ ਆ ਕੇ ਭੱਜਣ। ਅੱਜ ਹੈਗਾ ਸਾਡਾ ਪਹਿਲਾ ਦਿਨ ਭੱਜਣ ਦਾ ਤੇ ਮੈਂ ਪਟਿਆਲਿਓਂ ਆ ਗਿਆ ਸੀਗਾ। ਹੈਪੀ ਕਹਿੰਦਾ ਭੱਜਣਾ ਕਰਦੇ ਆ ਸਟਾਰਟ, ਕਹਿੰਦਾ ਰਨਿੰਗ ਕਰਦੇ ਆ ਸਟਾਰਟ ਕਹਿੰਦਾ।
ਹੋਰ ਯਾਰ ਕਰੀਏ
ਤੇ ਹੈਪੀ ਕੋਲ ਤਾਂ
ਢਿੱਡ ਘਟਾਣਾ।
ਦਿਖਾਈ।
ਬੂਟ ਹੈਗੇ ਨੇ, ਮੇਰੇ ਕੋਲ ਦੂਜੇ ਸਰਦੀਆਂ ਵਾਲੀ ਨੇ, ਮੈਂ ਉਹੀ ਪਾ ਕੇ ਆ ਗਿਆ। ਆਪਾਂ ਕੱਲ ਨੂੰ ਬੂਟ ਲੈ ਆਵਾਂਗੇ ਹੈਪੀ, ਠੀਕ ਆ? ਹੋਰ ਫਿਰ ਹਰਮਨ?
ਭੈਣ ਸੋਹਣੀ ਬੜੀ ਆ ਰਹੀ ਓਏ ਵੀਡੀਓ, ਦੇਖ ਤਾਂ ਸਹੀ
ਬਹੁਤ ਸੋਹਣੀ ਵੀਡੀਓ ਆ ਰਹੀ ਆ, ਮੈਂ ਦੇਖੀ ਆ, ਘੈਂਟ ਬਣ ਰਿਹਾ ਪੂਰੀ ਹਨਾ।
ਹਨਾ। ਐਂਡ ਗੱਲਬਾਤ ਆ ਰਹੀ।
ਤੇ ਬਾਬਿਓ ਸਾਡੀ ਸਲਾਹ ਵੀ ਜਿਹੜੀ ਉਹ ਮੋਟਰ ਦਿਖਦੀ ਆ ਤੁਹਾਨੂੰ ਨਾ, ਉਹ ਮੋਟਰ ਤੋਂ ਤੇ ਆਹ ਗੁੱਟ ਤੱਕ।
ਚੱਲ ਹੁਣ ਬੇਟੇ ਭੱਜਦੇ
ਹੈਪੀ ਕਹਿੰਦਾ ਪਹਿਲਾਂ ਆਪਾਂ ਅੱਜ ਇੰਨਾ ਕੁ ਭੱਜੀਏ, ਪਹਿਲਾਂ ਚਲੋ ਸਟਾਰਟ ਕਰ ਦਾਂ। ਕਹਿੰਦਾ ਜਦੋਂ ਸਰੀਰ ਆਪਣਾ ਖੁੱਲ ਗਿਆ ਪੂਰਾ ਐਨ ਸਹੀ, ਹੌਲੀ ਹੌਲੀ ਕਹਿੰਦਾ ਸਟਾਰਟ ਕਰਾਂਗੇ।
ਸੱਤ ਤੇ ਪਹਿਲੀ ਆ ਲੋਕੀ ਵਿੱਚ ਬੋਲੀ ਜਾਏਗੀ। ਆਪਣੇ ਕੀ ਤਾਂ ਡੇਢ ਕਿਲੋਮੀਟਰ ਦਾ ਵਾਰਮ ਅਪ, ਠੀਕ ਆ।
ਅੱਛਾ ਠੀਕ ਹੈ, ਅੱਛਾ ਅੱਛਾ
ਬਾ ਫਿਰ ਹੌਲੀ ਹੌਲੀ ਫਿਰ ਲਾਈ ਐਕਸਰਸਾਈਜ਼ ਆ, ਫਿਰ ਮਾਰੇ ਸਪਾਟੇ, ਬਸ ਫਿਰ ਅੱਗੇ ਅੱਗੇ ਦੱਸਾਂਗਾ।
ਸਪਾਟੇ ਤੂੰ ਮੈਨੂੰ ਲੱਗਦਾ ਵੀਡੀਓ ਦੇਖ ਕੇ ਆਇਆ ਕੋਈ ਵਾਰ।
ਨਾ ਨਾ ਡਰਦਾ ਕਿਉਂ ਹੈ?
ਅੱਛਾ
ਆ ਚੱਲੀਏ।
ਤੂੰ ਤੂੰ ਉਹ ਉਹ ਤਾਂ ਕਰ ਲਈਏ।
ਪੇਟ ਤਾਂ ਅੰਦਰੇ ਵਾੜ ਦੇਣਾ ਹੁਣ ਦੇਖੀ ਕਿਵੇਂ ਮੈਂ
ਕੋ ਸਾਹਿਬ ਕਿਵੇਂ ਪੁੱਛ ਰਹੇ ਨੇ? ਹੈਂ, ਮੈਂ
ਹੈਂ ਭਾਈ ਮੇਰੇ ਫੋਨ ਮਾਈ ਬਣਾ ਦੇ।
ਬਣਾਊਗਾ ਉਹ। ਬਣਾ ਚੱਲ, ਇਹਦੇ ਫੋਨ 'ਚ ਵੀ ਬਣਾਈ ਚੱਲ ਨਾਲ ਨਾਲ।
ਬਣਾ ਰਿਹਾ, ਬਣਾ ਰਿਹਾ।
ਹੋਰ
ਮੇਰਾ ਹੱਥ ਫੜਨਾ ਤਾਂ ਨਹੀਂ, ਫੜਨਾ ਤਾਂ ਨਹੀਂ, ਕੁਝ ਹੋਰ ਵੀ ਕਰਨਾ?
ਹੈਂ? ਹਾਂ ਇਹੋ ਚੀਜ਼ ਨਹੀਂ
ਮੇਰੇ ਹੱਥ ਨਹੀਂ ਜਾਣਾ,
ਜਾਊਗਾ, ਸਰੀਰ ਗਰਮ ਆ ਜਾਊਗਾ,
ਥੋੜੇ ਹੋਰ ਚੌੜੇ ਕਰਾਂ।
ਚੌੜੇ ਤੋਂ ਜਿੰਨੇ ਮਰਜ਼ੀ ਕਰ ਲੈ, ਹੱਥ ਤੋਂ ਤੇਰੇ ਜਾਏਂਗੇ ਹੀ, ਪਹੁੰਚेंगे ਹੀ। ਹੋਰ ਕਿ ਨਹੀਂ।
ਸਰੀਰ ਗਰਮ
ਤੇ ਸਿੰਧੂ ਕੱਟਦਾ ਵਲੋਗ, ਇੱਕ ਮਿੰਟ ਹੋ ਗਿਆ।
ਪੇਟ ਦਾ ਦੱਸ, ਚੱਲੀ ਜਾਣ ਦੇ।
ਇਹ ਉਹੀ ਚੱਲਣ ਦੇ ਜਦੋਂ ਐਕਸਰਸਾਈਜ਼ ਯੂਜ਼
ਪੇਟ ਤੇਰਾ ਆਪੇ ਤੈਨੂੰ ਪਤਾ ਵੀ ਨੀ ਲੱਗਣਾ।
ਲੈ ਮੈਂ
ਕਰੀ
ਇੱਕ ਪਿੱਛਾ, ਇੱਕ ਪਿੱਛਾ, ਹੱਥ ਇਤਰੀ ਕਿ ਸਿੱਧੇ ਕਿ ਸਿੱਧੇ। ਹਾਂ, ਇਸ ਤਰ੍ਹਾਂ ਬੈਕ। ਹਾਂ ਠੀਕ ਆ, ਠੀਕ ਆ, ਠੀਕ ਆ, ਸਹੀ ਆ।
ਤੇਰੀ ਹੋ ਛੇਦਾ ਲੱਤ ਇੱਕ ਵਾਰੀ ਅੰਦਰ ਨੂੰ, ਇੱਕ ਵਾਰੀ ਬਾਹਰ ਨੂੰ।
ਕੱਟ ਨੈਪੀ ਤੇਰੇ ਵਾਲਾ।
ਨਹੀਂ ਹੁੰਦੇ।
ਠੀਕ ਆ।
ਕਿਵੇਂ? ਐਵੇਂ
ਇੱਕ ਵਾਰੀ ਅੰਦਰ ਨੂੰ, ਇੱਕ ਵਾਰੀ ਬਾਹਰ ਨੂੰ।
ਇੱਕ ਵਾਰੀ ਹੱਥ ਕੇ ਅੱਗੇ ਨੂੰ, ਇੱਕ ਵਾਰ ਹੱਥ ਕੇ ਪਿੱਛੇ ਨੂੰ।
ਮੇਤੋਂ ਨੀ ਜਾਂਦੀ ਬਸ ਐਵੇਂ।
ਹਾਂ, ਹੱਥ ਅੱਗੇ ਰੱਖਣਾ,
ਹੱਥ ਅੱਗੇ ਰਹਿਣਾ ਚਾਹੀਏ ਤੇ ਹੱਥ ਯੋਰੀ ਆ ਯੋ ਕੋਈ ਲੱਤ ਉਰੇ ਹੀ ਨੀਚੇ, ਫਿਰ ਅੰਦਰ ਨੂੰ।
ਲੈ ਹਾਂ ਇਹ ਐ ਹਾਂ ਫਿਰ ਐ ਫਿਰ ਐ ਫਿਰ
ਹੱਥ ਸਿੱਧਾ ਰੱਖ, ਹੱਥ ਕਿਉਂ ਮੋੜਨਾ ਨਹੀਂ।
ਹੱਥ ਹੱਥ ਬਾ ਅੰਦਰ ਨੂੰ, ਹੱਥ ਬਾਹਰ ਨੂੰ।
ਹਾਂ ਇਹ ਅੰਦਰ ਨੂੰ ਬਾਹਰ ਨੂੰ।
ਹਾਂ ਹਾਂ
ਹਾਂ,
ਹਾਂ ਆ ਜੀ ਆ
ਆ ਜਾਏਗਾ, ਆ ਜਾਏਗਾ, ਸਭ ਆ ਗਿਆ, ਆ ਗਿਆ, ਆ ਗਿਆ। ਬੈਠ ਬੂਟਾ ਮਾਰੇ ਕਰ, ਭੰਗੜਾ ਵੀ ਆਏ ਵਿੱਚ
ਗਰਮੀ ਦੇਖੀ, ਗਰਮੀ ਦੇਖ ਆ ਕੇ ਦੇਖੀ ਗਰਮੀ।
ਵੀਰੇ, ਭੰਗੜਾ
ਰੋਕ ਦੇ ਮੇਰੇ ਵਾਲਾ ਸਹੀ ਬਣਾ ਦੀ ਯਾਰ ਉਸਮਾ ਵੀ।
ਵਧੀਆ ਬਣ ਗਈ। ਇਸ ਮਾ ਪਵਾਲੀ ਜ਼ਿਆਦਾ ਘੱਟ ਦੂਗੀ।
ਪੇਟ ਪੇਟ ਦਾ ਦੱਸ ਆਪਣੇ ਪੇਟ ਘਟਾਉਣਾ
ਉਹ ਪੇਟ ਹੀ ਘਟੇਗਾ, ਹੋਰ ਕੀ ਆਇਓ।
ਪੇਟ ਹੀ ਘਟੇਗਾ, ਜੰਪ ਮਾਰੀਏ ਯਾਰ ਹੌਲੀ ਹੌਲੀ ਛਾਲਾ ਹਾਂ ਕਰੀਆ।
ਬਸ ਬਸ ਐਵੇਂ
ਡੰਡ ਰੁੰਡ ਮਾਰ, ਸਰੀਰ ਸਰੂਰ ਬਣਾਓ, ਕਿਹੜੇ ਕੰਮੀ ਲੱਗੇ ਹੋ।
ਅੱਧਾ ਘੰਟਾ ਕਰ ਲਈ ਬਹੁਤ ਆ ਨਾ,
ਬਹੁਤ ਆ ਬਾਬੇ, ਆਪਾਂ ਰੋਜ਼ ਉਰੇ ਘੰਟਾ ਲਵਾ ਜਾਏਗਾ ਹੁਣ
ਅੱਧਾ ਘੰਟਾ ਬਹੁਤ।
ਇੱਕ ਘੰਟਾ
ਲੱਗੇ ਰਹੇ ਘੰਟਾ ਆਪਣੇ ਆਪ।
ਤੈਨੂੰ ਤਾਂ ਪਤਾ ਵੀ ਲੱਗਣਾ ਤੇ ਲਾਈਆਂ ਚਾਰ ਐਕਸਰਸਾਈਜ਼ਾਂ, ਘੰਟਾ ਕਦ ਨਿਕਲ ਗਿਆ।
ਮੇਰੇ ਤਾਂ ਪੇਟ ਬਹੁਤ ਵੱਡਾ, ਐਵੇਂ ਨਹੀਂ ਮੇਰੇ ਤੋਂ ਵੱਜਦੀ
ਆਹ ਦੇਖ ਉਤਰਾਂ, ਓਏ ਵੱਜੇਗਾ।
ਬੱਜੂ ਸਾਲਾ ਕਰਕੇ ਤਾਂ ਦੇਖ।
ਸਰੀਰ ਦਾ ਗਰਮ ਹੋਇਆ ਵਾ, ਪੂਰੀ ਲਚਕ ਮਾ, ਕੋਈ ਚੱਕਰ ਨਹੀਂ। ਲੈ ਕਿਉਂ ਛਾਲ ਮਾਰਗਾ।
ਇਹਦਾ। ਮੈਂ ਤਾਂ ਐ
ਐ ਕਰ ਕਰ, ਖੜੇ ਖੜੇ ਕਰ।
ਹਾਂ, ਹੱਥ ਦੂਆ, ਇੱਕ ਪੈਰ ਦੂਆ, ਹੱਥ ਪੈਰ ਉੱਧਰ, ਪੈਰ ਇੱਧਰ ਲਾ। ਹਾਂ, ਇਸ ਤਰ੍ਹਾਂ
ਹਾਂ ਯੋ ਯੋ ਸਹੀ ਆ,
ਸਾਹ ਨਹੀਂ ਮੈਂ ਚੱਕਦਾ।
ਛਾਲ ਮਾਰਗਾ।
ਕੋਈ ਚੱਕਰ ਨਹੀਂ ਹੈਗਾ। ਚੱਕੀ ਵੀ ਨਾ ਭੈਣ ਚ ਪੈਰ ਨਿਕਲ ਜਾਏਗੇ ਨੀਚੇ ਦੇ।
ਹੋਰ ਇਹਦਾ ਲੰਬਾ ਲੰਜਾ ਯਾਰ, ਇਹਦਾ ਤਾਂ ਜਾਈ ਜਾਂਦਾ।
ਜੰਪ ਬੜਾ ਹੋਏਗਾ ਤੇਰਾ ਨਾ ਜ਼ਿਆਦਾ। ਸਹੀ ਆ, ਸਹੀ ਆ, ਕੁਛ ਨਾ ਬੈਠਕਾ ਬੂਟਕਾ ਮਾਰੋ, ਨਜ਼ਾਰੇ ਲਓ ਜ਼ਿੰਦਗੀ ਦੇ।
ਡੰਡ ਤਾਂ ਰਹਿਣੇ ਦੇਈਏ, ਡੰਡ ਕਿਹੜਾ ਪਰ ਡੋਲੇ ਬਣਾਉਣੇ।
ਲੰਮਾ ਹੋਣਾ ਨਾ ਇਹ ਬੈਸਟ ਆ। ਉਹ ਦੇਖੀ ਤੇ ਤੇਰਾ ਗਰਮ ਆ।
ਹੂੰ
ਇਹ ਕਰਿਆ ਉਹ ਤੇ ਲਿਆਇਆ ਤੂੰ ਪੂਰੀ ਉਹ ਜੀ ਖਿੱਚੇਗੀ।
ਜਿਵੇਂ ਆ ਜੀ
ਹਾਂ ਸਾਹ ਭਰ ਕੇ ਰੱਖ ਉੱਪਰ ਨੂੰ। ਹਾਂ ਨੂੰ
ਛੱਡੀ ਨਾ ਤੁਰ।
ਸਾਲਾ ਸਰੀਰ ਖਿੱਚਿਆ ਜਾਂਦਾ ਨਾ ਦੁਬਾਰਾ
ਹੋਰ ਪੂਰਾ ਇਹ ਲੈ ਗਿਆ ਦੇ।
ਖੜ ਜਾ।
ਜਦ ਨਹੀਂ ਉਹ ਚਰਿਆ ਸਾਹ ਭਰਨਾ
ਹਾਂ
ਉੱਪਰ ਉੱਪਰ ਰੱਬ ਨੂੰ ਜਾਣਾ, ਉੱਪਰ ਹੀ ਦੇਖਣਾ। ਰ ਚੱਲ ਫੜ ਫੜ ਫੜ
ਆਹ ਚੀਜ਼ਾਂ ਖਿੱਚੀ ਜਾਂਦੀਆਂ ਨੇ ਮੈਂ ਚ,
ਹੋਰ ਹੀ ਖਿੱਚ ਪੈਂਦੀ ਆ ਸਰੀਰ ਨੂੰ।
ਪੂਰੀ ਸਰੀਰ ਨੂੰ ਖਿੱਚ ਪੈਂਦੀ ਆ।
ਪਰ ਵਧੇਗਾ ਤਾਂ ਹੀ ਹੋਰ ਕੇ।
ਬੜਾ ਹੀ ਮੇਰੇ ਵਾਲੇ ਮਾ ਵੀ
ਪਹਿਲੇ ਦਿਨ ਚ ਡੋਲੇ ਬਣਾਤੇ ਆਪਾਂ ਨੇ, ਦੇਖ ਵੀਡੀਓ ਚੱਲ ਵੀ ਰਹੀ ਆ।
ਹਾਂ, ਕਰ ਰਹੀ ਆ। ਚਾਰ ਚਾਰ ਹੋ ਗਏ।
ਮੈਂ ਤਾਂ ਪੇਟ ਹੀ ਘਟਾਉਣਾ, ਸਿੱਧਾ ਰੱਖ
ਅਰੇ ਡੌਲੇ ਵੀ ਬਣੇ ਇਕੱਲੇ ਪੇਟ ਘਟਾਉਣ ਵਾਲੇ ਕੀ ਆ।
ਇਹ ਐਕਸਰਸਾਈਜ਼ ਆ ਚੱਡੇ ਚੋੜੀ ਕਰਨ ਵਾਸਤੇ। ਉਹ ਰਾ ਪੈਰ ਰੱਖ
ਪਹਿਲੇ ਦਿਨ ਚ।
ਆਪਣਾ ਐਕਸਰਸਾਈਜ਼ ਆ, ਆਪਣਾ ਕਿਹੜਾ ਕੋਈ ਡੋਲਾ ਡੋਲੇ ਵਾਲਾ
ਹਨੂਮਾਨ ਡੰਡ।
ਕਿਵੇਂ ਕਿਵੇਂ ਕਰਕੇ
ਲਾ ਲੱਤ ਪੂਰਾ ਲਾ
ਇਹ ਤੇਰੀ ਲੱਚਕ ਵਾਸਤੇ ਸਰੀਰ ਕੀ, ਹੋਰ ਕੀ ਆ।
ਉੱਚੀ ਅੱਗੇ ਨੀਚੇ। ਹਾਂ
ਸਰੀਰ ਕੀ ਲਚਕ ਵਾਸਤੇ ਆ ਬਾਈ। ਮਾਰ ਪੂਜਾ ਪਾਸ਼ ਵੀ ਮਾਰ ਸਿੰਧੂ।
ਰੋੜੀਆਂ ਨੇ ਯਾਰ ਉਰੇ।
ਹੋਰ ਯਾਰ।
ਹਨਾ, ਰੋੜੀਆਂ ਬਹੁਤ ਚੁ ਚੁੱਭਦੀਆਂ ਨੇ।
ਕੁਛ ਨਹੀਂ ਹੁੰਦਾ, ਚੱਲ ਮਾਰ ਪੁੱਛ ਕੱਚੇ ਮਾ ਮਾਰ ਲੈ ਫਿਰ ਤੂੰ।
ਹੋਰ ਚੀਜ਼
ਬਣਾ ਤੀ ਲੈ ਉਹ ਵੀ।
ਲੋਕ ਦੇਖ
ਕਿਹੜੀ? ਹੋਰ ਉਹ ਦੇਖ, ਰੋੜੀਆਂ ਨੇ ਸੜਕ ਤੇ, ਦੇਖ।
ਕਰ ਚੱਕ।
ਮੇਰੇ ਤਾਂ ਠੀਕ ਨੇ ਹੈ, ਘਟ ਗਈਆਂ।
ਬਹੁਤ ਘਟ ਗਈਆਂ, ਬਹੁਤ ਘਟ ਗਈਆਂ ਵੀਡੀਓ ਮੈਂ ਦੇਖ
ਇਹ ਭੱਜ ਗਿਆ ਹੁਣ ਤਾਂ ਨਹੀਂ ਭੱਜਦੇ।
ਨਵੀਂ ਨਾ ਸਪ੍ਰਿੰਟ ਲਾਣੀ ਹੁਣ, ਫੁੱਲ ਤੇਜ਼ ਭੱਜਣਾ ਇੱਕ ਵਾਰੀ।
ਜਿੰਨੀ ਜ- ਜਾਨ ਆ।
ਦੋ ਦੋ ਸਪ੍ਰਿੰਟਾਂ ਲਾਣੀਆਂ ਆਪਾਂ ਨੇ।
ਪਹਿਲਾਂ ਜਾ ਕੇ ਫਿਰ ਫੁੱਲ ਭੱਜਿਆ ਹੁਣ।
ਉਹ ਸਿਰੇ ਬਾਜੀ ਜਿੱਥੇ ਸੜਕ ਖਤਮ ਹੋ ਰਹੀ ਉਰੇ ਤੱਕ ਚੱਲ ਰਹੀ ਹੈ ਵੀਡੀਓ।
ਖੜਾਈ ਮੇਰੇ ਵਾਲੇ ਮਾਂ।
ਪਹਿਲਾਂ ਬਾਹਰੋਂ ਖੰਭੇ ਤੱਕ ਭੱਜਦੇ ਆ।
ਮੇਰੀ ਗੱਲ ਸੁਣ, ਆਪਾਂ ਨੇ ਠੇਕਾ ਨਹੀਂ ਜਿੱਥੇ ਤੱਕ ਭੱਜਣਾ, ਪਤਾ ਕਿੱਥੇ ਤੱਕ ਭੱਜਣਾ?
ਹਾਂ
ਜਦ ਤੈਨੂੰ ਲੱਗ ਜੇ ਵੀ ਮੇਰੀ ਪੂਰੀ ਸਪੀਡ ਫੜੀ ਗਈ, ਇੱਕ ਵਾਰੀ ਪੂਰੀ ਸਪੀਡ ਫੜੀ ਗਈ ਨਾ, ਉੱਥੇ ਰੁਕ ਜਾਣਾ, ਉੱਥੇ ਢਿੱਲਾ ਛੱਡ ਦੇਣਾ।
ਹਾਂ, ਹੋਰ ਠੀਕ ਆ। ਫੇਰ
ਤੇ ਇਸੀ ਬਾਤ ਲੈ ਲਈ ਹੈਪੀ ਤੂੰ ਕਲਿੱਪਾਂ।
ਬਣਾ ਦੇਣਾ ਯਾਰ, ਚੱਲ ਸੈਂਡ ਕਰਾਂਦਾ ਘੰਟਾ ਘੰਟਾ ਚੱਕ
ਤੇਰੇ ਚ ਬਣਾ ਦੇ ਇਹਦੇ ਚ। ਹੂੰ, ਕੌਣ?
ਤੇਰਾ ਫੋਨ
ਉਹ
ਚਲੋ ਫਿਰ।
ਸਿੱਧਾ ਰੱਖੀ ਫੋਨ, ਫੁੱਲ ਭੱਜਣਾ ਉਹ ਫੇਰ ਆ ਭੱਜ
ਯਾਰ, ਉੱਥੇ ਯਾਰ ਰੁਕ ਜਾਂਗੇ, ਫੇਰ ਆਵਾਂਗੇ ਆਰਾਮ ਨਾਲ।
ਆਰਾਮ ਨਾਲ। ਫੇਰ
ਲਵਾ ਲਵਾ ਥੋੜੀ ਤੇਰੇ ਵਾਲੇ ਫੋਨ ਮਾ। ਇੱਕ ਦੋ ਤਿੰਨ ਸਟਾਰਟ। ਸਪ੍ਰਿੰਟ ਲੱਗਦੀ ਹੋਈ। ਇੱਕ ਦੋ ਤਿੰਨ ਸਟਾਰਟ, ਚਲੋ।
ਲੱਤਾਂ ਬੜੀਆਂ ਖਿੱਚੀ ਜਾਂਦੀਆਂ
ਕੁਛ ਨਹੀਂ ਹੁੰਦਾ, ਹੌਲੀ ਹੌਲੀ ਆਦਤ ਪੈ ਜਾਏਗੀ,
ਹੈ।
ਆਦਤ ਪੈ ਜਾਏਗੀ ਹੌਲੀ ਹੌਲੀ।
ਸਰੀਰ ਹੋ ਗਿਆ ਪੂਰਾ ਗਰਮ।
ਸਟਾਰਟ।
ਗੁੱਡ ਗੁੱਡ, ਚੱਲ ਚੱਲ ਚੱਲ। ਵਾਹ ਵਾਹ ਵਾਹ।
ਲੱਗ ਹੀ ਦਾ।
ਹਾਂਜੀ ਬਾਬੇ, ਆਪਣਾ ਵਰਕਆਊਟ ਹੋ ਗਿਆ ਡਨ ਤੇ ਆਪਾਂ ਪੁਸ਼ਅਪ ਪਸ਼ਅਪ ਸਭ ਕੁਝ ਲਾ ਲਿਆ ਹਨਾ, ਤੇ ਆਪਣੀ ਪੂਰੀ ਬੈਂਡ ਵੱਜ ਗਈ ਬਾਬੇ ਸਰੀਰ ਦੀ। ਉਧਰ ਹੈਪੀ ਕਹਿੰਦਾ ਮੈਂ ਇੱਕ ਵੀਡੀਓ ਬਣਾਉਣੀ ਆ ਕਹਿੰਦਾ, ਉਧਰੋਂ ਲੱਗਿਆ ਹੋਇਆ। ਆਪਣੇ ਡੰਡ ਲਾ ਲਏ, ਐਕਸਰਸਾਈਜ਼ ਕਰ ਲਈਆਂ ਸਾਰੀਆਂ, ਤੇ ਉਹ ਦੇਖੋ ਉਧਰ ਕੀ ਕਰਦਾ। ਕਿਉਂ ਆਉਂਦਾ ਚੋਬਰ? ਹੈਪੀ ਆ ਕਹਿੰਦੇ, ਹੈਪੀ। ਆਜਾ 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 ਆਜਾ।